ਅੱਜ ਕੱਲ੍ਹ ਚੋਰੀ ਦੀਆਂ ਵਾਰਦਾਤਾਂ ਇੰਨੀਆਂ ਵੱਧ ਗਈਆਂ ਨੇ ਕਿ ਆਮ ਲੋਕਾਂ ਨੂੰ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ। ਬੀਤੀ ਰਾਤ ਕਰੀਬ ਨੌਂ ਵਜੇ ਜੰਡਿਆਲਾ ਦੇ ਦੋ ਨੌਜਵਾਨ, ਜੋ ਕਿ ਤਿੰਨ ਬੰਦਿਆਂ ਨੇ ਰਸਤੇ 'ਚ ਘੇਰ ਕੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਹਨਾਂ ਦੀ ਐਕਟਿਵਾ ਨੂੰ ਲੱਤ ਮਾਰ ਕੇ ਥੱਲੇ ਸੁੱਟ ਦਿੱਤਾ। ਉਸ ਤੋਂ ਬਾਅਦ ਐਕਟਿਵਾ ਦੀਆਂ ਦੋਨੋਂ ਲਾਈਟਾਂ ਤੋੜ ਦਿੱਤੀਆਂ ਗਈਆਂ, ਜਿਸ ਕਾਰਨ ਇਹ ਦੋਨੋਂ ਮੁੰਡੇ ਥੱਲੇ ਡਿੱਗ ਪਏ। ਦੱਸ ਦਈਏ ਕਿ ਇਹਨਾਂ ਦੋਨਾਂ ਮੁੰਡਿਆਂ ਨੂੰ ਤਿੰਨ ਲੁਟੇਰਿਆਂ ਵੱਲੋਂ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਤੇ ਉਹਨਾਂ ਕੋਲੋਂ ਦਸ ਹਜ਼ਾਰ ਰੁਪਏ ਦੀ ਨਕਦੀ ਖੋਹ ਲਈ ਗਈ। ਦੱਸ ਦਈਏ ਕਿ ਇਹ ਦੋਨੋਂ ਮੁੰਡੇ ਮਹਿੰਦੀ ਲਗਾ ਕੇ ਵਾਪਸ ਆ ਰਹੇ ਸੀ। ਜਦੋਂ ਇਹ ਮਹਿੰਦੀ ਲਗਾ ਕੇ ਨਿਕਲੇ ਤਾਂ ਇਹ ਤਿੰਨ ਬੰਦੇ ਇਹਨਾਂ ਦੇ ਮਗਰ ਲੱਗ ਗਏ। ਇਹਨਾਂ ਤਿੰਨ ਲੁਟੇਰਿਆਂ ਦੇ ਮੂੰਹ ਬੰਨੇ ਹੋਏ ਸੀ ਤੇ ਇਹਨਾਂ ਨੇ ਦੋ ਮੁੰਡਿਆਂ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ। ਜ਼ਖਮੀ ਅਨੁਸਾਰ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਸਾਰੇ ਮਾਮਲੇ ਦਾ ਜਾਇਜ਼ਾ ਲਿਆ।
नेकपाल सिंह नाम।
ਨੇਕਪਾਲ ਜੀ, ਕੀ ਹੋਇਆ ਤੁਹਾਡੇ ਨਾਲ ਜੀ?
मैं बंडाला से आ रहा था, मेरे पीछे बंदे पड़ गए थे
ਹਾਂਜੀ, ਫਿਰ?
इस जानिया के पास में।
ਹਾਂਜੀ।
उन्होंने मेरी एक्टिवा में लात मारी, लात मार फिर भी एक्टिवा मैंने नहीं रोकी अपनी। फिर दोबारा फिर उन्होंने मेरी एक्टिवा में दांतर मारा,
ਫਿਰ?
फिर मैं नीचे डिग गया। फिर उन्होंने मुझे नीचे उतार के फिर कूटा। सारे पैसे मेरे दस हज़ार रुपये थे, मोबाइल था, सब ले गए।
ਹੂੰ।
आपके साथ कौन कौन था?
बस मेरा भतीजा था एक ही, आकाश, उसके पास में मोबाइल था।
उसके पास भी मोबाइल था? दोनों मोबाइल छीने गए?
हाँ जी, दोनों मोबाइल।
ਫ- ਕੋਈ ਫਾਇਰ ਵੀ ਕੀਤਾ ਸੀ ਉਹਨਾਂ ਨੇ?
हाँ, जैसे कि उन्होंने मारा है दांतर, उसमें एक्टिवा में फटाक दी ना तो फैर लगा था।
कितने आदमी थे?
तीन बंदे थे वो।
ठीक है, कहाँ जा रहे थे आप?
मैं मेहंदी लगा के आ रहा था।
आ रहे जंडियाला आ रहे थे?
हाँ जी, हाँ जी।
तो कहाँ पर आपको मिले थे वो?
वो मेरे को जानिया से पीछे मिले थे, जब हम बंडाला से निकले हमारे पीछे थे वो।
कितने आदमी थे?
तीन बंदे थे।
तो उसके चेहरे उनके दिखे?
उनके चेहरे सबके बंधे हुए थे।
अच्छा, कितना कितनी चोट, कहाँ कहाँ चोट लगाई आपने?
मेरे मेरे एक पैर से है जिसमें पैर में मारा दांत उल्टा कर बस।
पुलिस को सूचित कर दिया?
हाँ जी।
ਨੰਗਲ ਰੋਡ ਤੇ ਕਾਂਡ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਨਾ ਦੋ ਲੜਕੇ ਜੀ, ਅਹ ਅਭਿਸ਼ੇਕ ਤੇ ਆਕਾਸ਼, ਇਹ ਦੋਨੋਂ ਬੰਡਾਲੇ ਤੋਂ ਆ ਰਹੇ ਸੀਗੇ। ਕਰੀਬ ਨੌਂ ਵਜੇ ਦੇ ਕਰੀਬ ਅਹ ਇਹਨਾਂ ਨੂੰ ਪਿੱਛੋਂ ਦੋ ਮੋਟਰਸਾਈਕਲ ਤੇ ਆ ਰਹੇ, ਤਿੰਨ ਤਿੰਨ ਮੋਟਰਸਾਈਕਲ ਸਵਾਰ ਸੀਗੇ, ਮੂੰਹ ਬੰਨੇ ਸੀ ਉਹਨਾਂ ਨੇ। ਇਹਨਾਂ ਨੂੰ ਲੱਤ ਮਾਰ ਕੇ ਪਹਿਲਾਂ ਸੁੱਟਿਆ, ਇਹਨਾਂ ਕੋਲ ਖੋਹ ਖੋਹਣ ਦੀ ਕੋਸ਼ਿਸ਼ ਕੀਤੀ ਤੇ ਇਹ ਥੋੜ੍ਹਾ ਅੱਗੇ ਵੜੇ ਤੇ ਥੋ- ਇਹਨਾਂ ਦੀ ਕੁੱਟਮਾਰ ਕਰਕੇ ਤੇ ਦਸ ਹਜ਼ਾਰ ਰੁਪਈਆ ਨੇ ਦੱਸਣ ਮੁਤਾਬਕ ਦਸ ਹਜ਼ਾਰ ਰੁਪਈਆ ਤੇ ਮੋਬਾਈਲ ਲੈ ਗਏ ਨੇ। ਤੇ ਮੌਕੇ ਤੇ ਸਾਡੀ ਸਰਚ ਚੱਲ ਰਹੀ ਹੈ ਤੇ ਬੜੀ ਜਲਦੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਸਰ, ਇਹ ਕਾਹਤੇ ਹੀ ਹੈਗੇ ਦੋਨੇ ਮੁੰਡੇ?
ਇਹ ਐਕਟਿਵਾ ਤੇ ਸੀ ਦੋਨੋਂ ਜਿਹੜੇ ਪੀੜਤ ਨੇ ਤੇ ਆਪਣਾ ਕੰਮ ਕਰਕੇ ਵਾਪਸ ਆ ਰਹੇ ਸੀ ਦੂਸਰੇ ਮੋਟਰਸਾਈਕਲ ਤੇ। ਬਹੁਤ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ, ਸਾਡੀਆਂ ਟੀਮਾਂ ਲੱਗੀਆਂ ਵਾ, ਅਸੀਂ ਆਪਣੀ ਜੋ ਟੈਕਨੀਕਲ ਹੁੰਦੀ ਸਾਡੀ ਇਨਵੈਸਟੀਗੇਸ਼ਨ ਉਹ ਸਾਡੀ ਜਾਰੀ ਹੈ।
ਕੋਈ ਕੋਈ ਫਾਇਰ ਵੀ ਹੋਇਆ ਸਰ?
ਹਾਂ, ਦੱਸਣ ਮੁਤਾਬਕ ਇੱਕ ਹੋਇਆ, ਬਾਕੀ ਅਸੀਂ ਤਫਤੀਸ਼ ਸਾਰਾ ਲਿਆਵਾਂਗੇ ਜੀ, ਕੋਈ ਦੋਸ਼ੀ ਪਰਚਾ ਨਹੀਂ।
ਸਰ।
ਮੁੱਢਲੀ ਤਫਤੀਸ਼ 'ਚ ਕੀ ਪਤਾ ਲੱਗਿਆ?
ਫਿਲਹਾਲ ਐਡਮਿਟ ਇਹਨਾਂ ਨੂੰ ਇਲਾਜ ਲਈ ਦਾਖਲ ਕਰਾਇਆ ਜੀ ਜੈਨ ਹਸਪੀਟਲ।